ਸਰ, ਇੱਕ ਚੋਰੀ ਹੋਈ ਸੀ ਜੀ ਗਊਸ਼ਾਲਾ ਰੋਡ ਦੇ ਉੱਤੇ, ਤੇ ਕਿਵੇਂ ਘਟਨਾ ਹੋਈ ਚ- ਸਰ, ਚੋਰ ਕਿਵੇਂ ਫੜੇ ਗਏ ਜੀ?
ਚਰਨਪ੍ਰੀਤ ਸਿੰਘ ਪੁੱਤਰ ਰਵਿੰਦਰ ਸਿੰਘ ਵਾਸੀ ਵਾਰਡ ਨੰਬਰ ਉੱਨੀ ਗਊਸ਼ਾਲਾ ਰੋਡ ਤੇ ਘਰ ਵਿੱਚੋਂ ਪੱਚੀ ਛੱਬੀ ਦੀ ਰਾਤ ਨੂੰ ਉਹ ਬਾਹਰ ਗਏ ਸੀ, ਜਿਨ੍ਹਾਂ ਨੇ ਸੁਬਾਹ ਆਣ ਕੇ ਦੇਖਿਆ ਵੀ ਸਾਡੇ ਘਰੇ ਚੋਰੀ ਹੋਈ ਹੈ। ਚੋਰੀ ਦੇ ਬਾਅਦ ਚ ਉਹਨਾਂ ਨੇ ਮੁੱਖ ਅਫਸਰ ਥਾਣਾ ਗਿੱਦੜਬਾਹਾ ਦੇ ਕੋਲ ਪਰਮਜੀਤ ਦੀ ਦਰਖਾਸਤ ਦਿੱਤੀ ਤੇ ਬਿਆਨ ਲਿਖਾ ਕੇ ਉਹਨਾਂ ਨੇ ਮੁਕੱਦਮਾ ਦਰਜ ਕੀਤਾ ਜੀ। ਮੁਕੱਦਮਾ ਦਰਜ ਕਰਨ ਤੋਂ ਬਾਅਦ ਚ ਪੁਲਿਸ ਨੇ ਆਪਣੇ ਟੈਕਨੀਕਲ ਕੈਮਰਿਆਂ ਰਾਹੀਂ ਸੋਰਸ ਲਗਾ ਕੇ ਸਪੈਸ਼ਲ ਬ੍ਰਾਂਚ ਦੇ ਨਾਲ ਉਹਨਾਂ ਨੇ ਆਪਣੇ ਦੋਸ਼ੀ ਜਿਹੜੇ ਸੀ ਉਹ ਫੜੇ ਗਏ। ਦੋਸ਼ੀ ਜਿਹੜੇ ਆ, ਉਹਨਾਂ ਦਾ ਨਾਂ ਹੈਗਾ ਮਨੀਸ਼ ਉਰਫ ਕੋਕਲੀ ਪੁੱਤਰ ਬਹਾਦਰ ਸਿੰਘ ਵਾਸੀ ਗਊਸ਼ਾਲਾ ਰੋਡ, ਗਗਨਦੀਪ ਉਰਫ ਬਿੰਦਰ ਸਿੰਘ ਵਾਸੀ ਬਠਿੰਡਾ, ਜਿਹੜਾ ਉੱਥੇ ਗਊਸ਼ਾਲਾ ਦੇ ਨਾਲ ਟਾਲ ਆ, ਉੱਥੇ ਟਾਲ ਤੇ ਉਹ ਕੰਮ ਕਰਦਾ ਸੀ। ਇਹ ਜਦੋਂ ਮਦਈ ਨੇ ਆਣ ਕੇ ਦੇਖਿਆ ਤੇ ਉਹਦੇ ਜਿਹੜੇ ਘਰ ਦੇ ਵਿੱਚ ਤਾਲੇ ਲੱਗੇ ਸੀ, ਤਾਲੇ ਤੋੜ ਕੇ ਅਲਮਾਰੀ ਚੋਂ ਸੋਨਾ ਚੋਰੀ ਕੀਤਾ। ਸੋਨਾ ਚੋਰੀ ਦੇ ਵਿੱਚੋਂ ਇੱਕ ਸੋਨੇ ਦੀ ਚੈਨ ਜਨਾਨਾ, ਇੱਕ ਮਰਦਾਨਾ, ਇੱਕ ਟੌਪਸ ਛੋਟੇ, ਇੱਕ ਚਾਂਦੀ ਦੀਆਂ ਪੰਜੇਬਾਂ ਮਰਦਾਨਾ, ਇੱਕ ਛੋਟੀਆਂ ਪੰਜੇਬਾਂ ਬੱਚੀ ਦੀਆਂ ਤੇ ਇੱਕ ਸੋਨੇ ਦੀਆਂ ਜਿਹੜੀਆਂ ਸੀ ਛਾਪਾਂ, ਉਹ ਚੋਰੀ ਹੋਈਆਂ ਸੀ। ਇਹਨਾਂ ਦੋਸ਼ੀਆਂ ਕੋਲੋਂ ਜਿਹੜੀਆਂ ਉਹ ਰਿਕਵਰ ਕਰਾਈਆਂ ਗਈਆਂ। ਇਹਨਾਂ ਨੇ ਚੋਰੀ ਕਰਨ ਤੋਂ ਬਾਅਦ ਚ ਨਿਕਾਸ ਪਾ ਕੇ ਰੱਖੀਆਂ ਸੀ। ਇਹ ਚੋਰੀ ਅਸੀਂ ਜਿਹੜੀ ਆ ਚੌਵੀ ਘੰਟੇ ਦੇ ਵਿੱਚ ਮੁੱਖ ਅਫਸਰ ਗਿੱਦੜਬਾਹਾ ਨੇ ਅ, ਬਰਾਮਦ ਕਰ ਲਈ ਆ। ਜਿਹੜੇ ਦੋਸ਼ੀ ਆ, ਇਹਨਾਂ ਨੂੰ ਫੜ ਕੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਮਿਲਿਆ। ਇਹਨਾਂ ਵਿੱਚੋਂ ਦੋਸ਼ੀ ਜਿਹੜਾ ਮਨੀਸ਼ ਉਰਫ ਕੋਕਲੀ ਆ, ਉਹਦੇ ਖਿਲਾਫ ਪਹਿਲਾਂ ਵੀ ਇੱਕ ਚੋਰੀ ਦਾ ਮੁਕੱਦਮਾ ਦਰਜ ਆ। ਹੁਣ ਜਿਹੜੀ ਆ ਰਿਮਾਂਡ ਦੌਰਾਨ ਇਹਨਾਂ ਪੁੱਛਗਿੱਛ ਕੀਤੀ ਜਾਊਗੀ, ਜੋ ਹੋਰ ਕੋਈ ਚੋਰੀ ਕੀਤੀਆਂ ਨਹੀਂ ਉਹਦੇ ਬਾਰੇ ਵੀ ਪਤਾ ਲੱਗੇਗਾ।
ਸਰ, ਸਾਰਾ ਸੋਨਾ ਬਰਾਮਦ ਹੋ ਗਿਆ ਜੀ? ਇਹ ਕਿੰਨਾ ਸੀਗਾ ਤੇ ਕਿੰਨੇ ਕੁ ਲੱਖ ਰੁਪਏ ਦਾ ਸੀ?
ਇਹ ਤਕਰੀਬਨ ਢਾਈ ਲੱਖ ਦਾ ਸਮਾਨ ਸੀ। ਇਹ ਜਿੰਨਾ ਹੀ ਚੋਰੀ ਹੋਇਆ, ਉਨਾ ਹੀ ਰਿਕਵਰ ਕਰ ਲਿਆ ਜੀ।
ਸਰ, ਇਹਨਾਂ ਨੇ ਚੋਰੀ ਕਿਵੇਂ ਕੀਤੀ? ਕਿਵੇਂ ਦੱਸਿਆ ਹੋਊਗਾ ਵੀ ਇਹਨਾਂ ਨੂੰ ਕਿਵੇਂ ਕਲੀਅਰ ਹੋਇਆ ਵੀ ਇਹ ਘਰ ਦੇ ਵਿੱਚ ਕੋਈ ਹੈ ਨਹੀਂ ਤੇ ਚੋਰੀ ਕਰਨੀ ਹੈ?
ਇਹ ਜੀ ਚੋਰੀ ਜਦੋਂ ਇਹ ਚਲੇ ਗਏ, ਇਹ ਇੱਕ ਇਹਨਾਂ ਦੇ ਸਾਹਮਣੇ ਵਾਲਾ ਘਰ ਵਾਲਾ, ਸਾਹਮਣੇ ਘਰ ਮਨੀਸ਼ ਕੁਮਾਰ ਦਾ, ਉਹਨਾਂ ਨੇ ਤੇ ਇਹਨਾਂ ਨੇ ਦੋਨਾਂ ਨੇ ਦੇਖਿਆ ਵੀ ਇਹ ਘਰ ਦੇ ਵਿੱਚ ਲੋਕ ਲੱਗੇ ਆ। ਲੋਕ ਤੋਂ ਬਾਅਦ ਚ ਇਹਨਾਂ ਨੇ ਸਲਾਹ ਮਸ਼ਵਰਾ ਕੀਤਾ। ਇਹਨਾਂ ਨੇ ਗੁਆਂਢੀਆਂ ਦੇ ਘਰ ਥਾਣੀ ਟੱਪ ਕੇ ਤੇ ਇਹਨਾਂ ਨੇ ਜਿਹੜਾ ਸਮਾਨ ਇਹ ਚੋਰੀ ਕੀਤਾ।
ਸਰ, ਲੋਕਾਂ ਨੂੰ ਕੀ ਅਪੀਲ ਹੈ ਵੀ ਆਪਨੇ ਜਦੋਂ ਕੋਈ ਬਾਹਰ ਜਾਣਾ ਹੈ ਜਾਂ ਕਿਸ ਤਰ੍ਹਾਂ ਦਾ ਉਹ ਕ- ਕਰਕੇ ਜਾਣ ਪ੍ਰਬੰਧ?
ਅਸੀਂ ਆਪਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜਦੋਂ ਵੀ ਕਿਸੇ ਨੇ ਬਾਹਰ ਜਾਣਾ ਤਾਂ ਉਹ ਆਪਦਾ ਤਾਲਾਬੰਦੀ ਪੂਰੀ ਕਰਕੇ ਜਾਵੇ। ਜੇਕਰ ਦੋ ਚਾਰ ਘਰ ਦੇ ਜੀ ਇੱਕ ਘਰੇ ਰਵੇ ਤੇ ਜਾਂ ਪੀਸੀਆਰ ਨੂੰ ਦੱਸਿਆ ਜਾਵੇ ਵੀ ਅਸੀਂ ਘਰੇ ਨਹੀਂ, ਉਸ ਸਾਈਡ ਤੇ ਜਿਹੜੇ ਪੀਸੀਆਰ ਜਿਹੜਾ ਉਹ ਗੇੜਾ ਮਾਰੇਗਾ ਜਾਂ ਕੋਈ ਐਮਸੀ ਆ। ਆਪਾਂ ਇਹ ਵੀ ਤੁਹਾਡੇ ਰਾਹੀਂ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਕਲੋਨੀਆਂ, ਉਹਨਾਂ ਵਿੱਚ ਸਿਕਿਉਰਿਟੀ ਰੱਖੀ ਜਾਵੇ। ਜਿਹੜੀਆਂ ਬੰਦ ਗਲੀਆਂ, ਉਹਨਾਂ ਦੇ ਗੇਟਾਂ ਤੇ ਇੱਕ ਇੱਕ ਦੋ ਦੋ ਬੰਦੇ ਰੱਖੇ ਜਾਣ, ਜਿਹੜੇ ਚੌਕੀਦਾਰ ਆ, ਉਹ ਵੀ ਰੱਖੇ ਜਾਣ।